ਲਓ ਜੀ, 8-9 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਆ ਕਰੋ ਚੈੱਕ, ਆ ਦੇਖੋ ਜੀ। ਬਾਕੀ ਡੂੰਘ ਡੰਗ ਦੋਵਾਂ ਅੱਖਾਂ ਦੇ ਵਿਚਕਾਰ ਪੂਰਾ, ਬੋਦੀ ਵਾਲੀ ਆ, ਛੋਟਾ ਕੰਨ। ਥਣ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈ ਦਿੱਤੇ ਆ।
ਚੱਲ ਆ ਜਾ, ਆ ਜਾ, ਆ ਜਾ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਬੁਰਜ ਨੱਥੂਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਅੱਜ ਇੱਕ ਬਿਲਕੁਲ ਸੱਜਰ ਤਾਜੀ ਸੂਈ ਤੁਹਾਨੂੰ ਮੱਝ ਦਿਖਾ ਦਿਆਂਗੇ। ਇੱਕ ਬਗੈਰ ਬੱਚਿਓਂ ਜਰਸੀ ਬਰੀਡ ਦੇ ਵਿੱਚ ਵਹਿੜ ਹੋਊਗੀ ਤੇ ਇੱਕ ਇੱਧਰ ਔਂਸਰ ਝੋਟੀ ਦਿਖਾ ਦਿਆਂਗੇ। ਇੱਕ ਨਾਲ ਕੱਟੀ ਤੇ ਇੱਕ ਬਿਲਕੁਲ ਉਸੇ ਉਮਰ ਦੇ ਵਿੱਚ ਵੱਛੀ ਤੁਹਾਨੂੰ ਦਿਖਾਵਾਂਗੇ। ਇਹ ਟੋਟਲ ਜਿਹੜੇ ਦੋਸਤੋ ਵੱਡੇ ਛੋਟੇ ਨਗ ਪੰਜ ਵਿਕਾਊ ਆ ਕੁਲਦੀਪ ਸਿੰਘ ਉਹਨਾਂ ਦੇ ਕੋਲ। ਪੱਟੀ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਆ, ਇਧਰੋਂ ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਤੇ ਪਿੰਡ ਆ ਜਾਂਦਾ ਬੁਰਜ ਨੱਥੂਕੇ। ਅੱਜ ਤਰੀਕ ਤੁਸੀਂ ਨੋਟ ਕਰ ਲਓ 3 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 1 ਵਜੇ ਦਾ ਹੈ। ਆਓ ਕਰਦੇ ਹਾਂ ਗੱਲਬਾਤ। ਕੁਲਦੀਪ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਭਾਜੀ?
ਹਾਂਜੀ ਹਾਂਜੀ, ਵਧੀਆ ਤੁਸੀਂ?
ਕੁਲਦੀਪ ਵੀਰੇ, ਅੱਜ ਨਗਾਂ ਦੀ ਗੱਲ ਕਰੀਏ ਤੇ ਵੱਡੇ ਛੋਟੇ ਆਪਣੇ ਕੋਲ ਜਿਹੜੇ ਟੋਟਲ ਪੰਜ ਨਗ ਨੇ।
ਹਾਂਜੀ, ਪੰਜ ਆ।
ਤੇ ਪੰਜੇ ਦੇ ਪੰਜੇ ਨਗ ਸੇਲ ਆ।
ਹਾਂਜੀ।
ਇੱਧਰ ਇੱਕ ਮੱਝ ਆਪਣੇ ਕੋਲ ਬਿਲਕੁਲ ਸੱਜਰ ਤਾਜ਼ੀ ਸੂਈ ਆ।
ਹਾਂਜੀ।
ਠੀਕ ਆ ਜੀ, ਪਰਲੇ ਬੰਨੇ ਵਹਿੜ ਜਿਹੜੀ ਜਰਸੀ ਆ, ਬਗੈਰ ਬੱਚਿਓਂ ਆ।
ਹਾਂ ਹਾਂ, ਬਸ ਬਸ।
ਠੀਕ ਆ ਵੀਰ, ਬਾਕੀ ਮਾਲ ਐਨ ਸਾਫ ਸੁਥਰਾ, ਚਵਾਈ ਚੁਵਾਈ ਦਾ।
ਮਾਲ ਮੂਲ ਸਾਫ ਓਕੇ ਹੋਊਗਾ।
ਕਿਉਂਕਿ ਦੋ ਹੀ ਨਗ ਆ ਜਿਹੜੇ ਮੈਨੂੰ ਲੱਗਦਾ ਵੀ ਦੁੱਧ ਤੇ ਇਸ ਵਕਤ ਚੱਲਣ ਡਏ ਆ।
ਹਾਂ, ਦੁੱਧ ਬਾਕੀ ਦੇ ਉਤਰਾ ਹੀ ਆਨਸਰ।
ਬਾਕੀ ਦਾ ਔਂਸਰ ਝੋਟੀ ਦਿਖਾ ਦਿਆਂਗੇ ਕਾ ਜਿਹੜੀ।
ਹਾਂ, ਦੋਂਦੀ ਆ ਇਹ।
ਹਾਂ, ਦੋਂਦੀ ਝੋਟੀ ਆ, ਬੜੀ ਚੰਗੀ ਆ ਹਨਾ।
ਹਾਂ, ਬਾਕੀ ਥਣ ਥੁਣ ਬੜਾ ਵਧੀਆ ਵਾ।
ਹਾਂ ਵੀ ਇਹ ਝੋਟੀ ਦੋਸਤੋ ਆਪਾਂ ਤੁਹਾਨੂੰ ਦਿਖਾਵਾਂਗੇ। ਉਦੋਂ ਪਹਿਲਾਂ ਇੱਕ ਜਿਹੜੀ ਇਧਰ ਮੱਝ ਦਿਖਾ ਦਿੰਨੇ ਆ, ਨਾਲ ਇੱਕ ਤੁਹਾਨੂੰ ਵਹਿੜ ਦਿਖਾ ਦਿਆਂਗੇ ਜਰਸੀ ਬਰੀਡ ਦੇ ਵਿੱਚ। ਕੁਲਦੀਪ, ਸ਼ੁਰੂਆਤ ਇਸੇ ਮੱਝ ਤੋਂ ਕਰ ਲਾ, ਬੇਸ਼ੱਕ ਵਹਿੜ ਬਾਅਦ ਚ ਦਿਖਾ ਦਈਏ, ਚਾਹੇ ਵਹਿੜ ਤੋਂ ਕਰ ਲਾ ਮੇਰਾ ਵੀਰ।
ਵੈੜ ਤੋਂ ਕਰ ਦਈਏ।
ਜਰਸੀ ਨਸਲ ਦੇ ਵਿੱਚ ਵਹਿੜ ਆ, ਠੰਡੀ ਧੀਰੀ ਸੀਲ ਸਾਊ ਆ।
ਆ ਠੰਡੀ ਸੀਲ ਆ ਹੋਈ ਤਾਂ
ਕਿੰਨਾ ਦੁੱਧ ਵੀਰ ਇਹਦੇ ਥੱਲੇ?
8 ਕਿਲੋ ਦੁੱਧ ਹੋਏਗਾ।
ਲਓ ਜੀ, 8-9 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਆ ਕਰੋ ਚੈੱਕ। ਕੋਈ ਸੂਈ ਸਾਈ ਦਾ ਕਿੰਨੇ ਕੁ ਟਾਈਮ ਦਾ ਜਾਂ ਟੀਕੇ ਟੂਕੇ ਦੀ ਬਣੀ ਬੁਣੀ ਤੇ ਨਹੀਂ?
ਸੂਈ ਢਾਈਆਂ ਤਿੰਨਾਂ ਮਹੀਨਿਆਂ ਦੀ।
ਅੱਛਾ ਜੀ, ਤੇ ਬਣੀ ਸੋਰੀ ਦਾ ਵੇਰਵਾ ਤੇ ਨਹੀਂ ਨਾ ਹੈਗਾ?
ਹਾਂ, ਬਣੀ ਥੋੜੀ ਹੈਗਾ ਮਹੀਨੇ ਕੁ ਦਾ।
ਮਹੀਨੇ ਕੁ ਦਾ।
ਹਾਂ, ਮਹੀਨੇ ਕੁ ਦਾ ਹੈਗਾ।
ਦੁੱਧ ਕਿੰਨਾ, 8 ਕਿ 7?
8 ਕਿਲੋ ਦੁੱਧ ਤੇ 7 ਦੀ ਗਾਰੰਟੀ ਦਿਆਂਗੇ ਆਪਾਂ।
ਲਓ ਜੀ, 7 ਦੀ ਕੁਲਦੀਪ ਆਂਦਾ ਗਰੰਟੀ ਦਿਆਂਗੇ।
ਕੋਈ ਆਨਲਾਈਨ ਕੋਈ ਮੰਗਾਊ ਇਦਾਂ ਤੇ। ਹਾਂ,
8 ਕਿਲੋ ਦੁੱਧ ਆਂਦਾ ਵੀ ਹੋਵੇ ਨਾ ਹੋਵੇ ਤਾਂ ਹੁਣ ਕੋਈ 2 ਟਾਈਮ ਚੋਲੇ, 4 ਟਾਈਮ ਚੋਲੇ। ਜਰਸੀ ਬਰੀਡ ਦੇ ਵਿੱਚ ਆ, ਸੂਬਿਆਂ ਚ ਹੋਊਗੀ ਦੂਜਾ ਕਿ ਤੀਜਾ?
ਦੂਜਾ ਸੂਆ।
ਦੂਜਾ ਹੀ ਸੂਬਾ।
ਹਾਂਜੀ,
ਬਾਕੀ ਰੈੱਡ ਕਲਰ ਦੇ ਵਿੱਚ ਆ, ਲਾਈਟ ਰੈੱਡ ਕਲਰ ਆਪਾਂ ਕਹਿ ਦਿੰਨੇ ਆ ਇਸ ਵੈੜ ਨੂੰ। ਬੂਥੀ ਤੁਹਾਨੂੰ ਵਿਖਾਉਣੇ ਆ, ਫੇਸ ਕੁਆਲਿਟੀ ਇੱਕ ਵਾਰੀ ਚੈੱਕ ਕਰੋ। ਹਾਂ ਕੁਲਦੀਪ, ਐ ਨੂੰ ਮੋੜ ਲੈ ਇੱਕ ਵਾਰੀ। ਬਿਲਕੁਲ ਓਕੇ ਰਿਪੋਰਟ ਆ ਚਵਾਈ, ਠੀਕ ਆ। ਐ ਨੂੰ ਵੀਰ ਕੁਲਦੀਪ ਬਾਹਰ ਕੱਢ ਕੇ ਇੱਕ ਵਾਰੀ ਤੋਰ ਦਈਏ। ਆਹ ਦੇਖੋ ਜੀ,
ਹੋਰ ਡਰਦੀ ਹੈ।
ਆਹ ਦੇਖੋ, <laughs>
ਚੱਲ ਚੱਲ ਆ ਜਾ, ਆ ਜਾ, ਆ ਜਾ।
ਲਓ ਜੀ, ਠੀਕ ਆ ਜੀ। ਸੋ 7-8 ਕਿਲੋ ਦੁੱਧ।
ਬਾਕੀ ਠੰਡੀ ਸੀਲ ਬੜੀ, ਜਿਹੜਾ ਮਰਜ਼ੀ ਚੋਲੇ।
ਹਾਂਜੀ ਕੁਲਦੀਪ,
ਠੰਡੀ ਸੀਲ ਮੈਂ ਬੜੀ, ਭਾਵੇਂ ਨਿਆਣਾ ਬਾਈ ਚੋਲੇ।
ਕਿਉਂਕਿ ਆਹ ਕਰਮਾਂ ਵਾਲੀਆਂ ਵੈਸੇ ਚਲੋ ਕੋਈ ਕਾਹਲੀਆਂ ਕੂਲੀਆਂ ਨਹੀਂ ਪੈਂਦੀਆਂ ਹੈਗੀਆਂ।
ਹਾਂ ਹਾਂ ਹਾਂ। ਹਾਂਜੀ।
ਲਓ ਜੀ, ਘਰੇ ਕਈਆਂ ਭੈਣਾਂ ਨੇ ਚਵਾਈ ਕਰਨੀ ਹੁੰਦੀ ਹੈ ਨਾਰਮਲ, ਠੀਕ ਆ। ਤੇ ਮੁੱਲ ਵੀ ਬਿਲਕੁਲ ਜੈਨੂਅਨ ਤੇ ਜਾਇਜ਼ ਹੀ ਰਹੂਗਾ। ਵੈੜ ਆਹ ਦੇਖੋ, ਖੱਬੇ ਸੱਜੇ ਜਿਹੜੇ ਪਾਸੇ ਮਰਜ਼ੀ ਬਹਿ ਕੇ ਚਵਾਈ ਕਰ ਲਾ ਹੈ।
ਠੰਡੀ ਸੀਲ ਆ, ਭਾਵੇਂ ਨਿਆਣੇ ਬਹਿ ਜਾ, ਵਾਹ ਬੜੀ ਕਰਦੀ।
ਆ ਬੈਕ ਸਾਈਡ ਤੋਂ ਮਾੜਾ ਪੂੰਛ ਪਾਸੇ ਕਰਿਓ ਜੀ ਕੁਲਦੀਪ। ਲੈ ਵੀ ਕੁਲਦੀਪ, ਕੀ ਡਿਮਾਂਡ ਕੀ ਮੁੱਲ ਕਰਦੇ ਆ?
ਡਿਮਾਂਡ 25,000 ਰੁਪਇਆ, ਦੋ ਛੱਡ ਦਾਂਗੇ, 23,000 ਦੇ ਦਾਂਗੇ।
23,000 ਦੇ।
ਹਾਂਜੀ।
ਹੋਰ ਵੀ ਹੁੰਦਾ ਵਿੱਚੋਂ ਲੈਸ ਕੇ ਬਾਕੀ ਯੈਸ ਨੋ ਜੀ।
ਹੋਰ 500 ਕਰ ਦਾਂਗੇ, 22,500 ਦੇ ਦਾਂਗੇ।
22.5 ਦੀ।
ਹਾਂ, 22.5 ਦੇਵਾਂਗੇ।
ਲਓ ਵੀ 22,500 ਦੀ ਇਹ ਜਰਸੀ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ।
ਸੋ ਲੈਣ ਦੇਣ ਵਾਲੇ ਮੁੱਲ ਹੀ ਆਪਾਂ ਕਰਾਵਾਂਗੇ, ਵਿੱਚੋਂ ਕੋਈ 100-200 ਰੁਪਏ ਜਿਹੜੀ ਮੌਕੇ ਤੇ ਛੋਟ ਛੱਪਈ ਹੋ ਜੇ, ਠੀਕ ਆ।
ਪਰਾਂ ਨੂੰ। ਬਾਕੀ ਜੋ ਨਵੇਂ ਨਵੇਂ ਥਾਂ ਤੇ ਆਉਂਦੇ ਆ, ਤੈਨੂੰ ਪਤਾ ਦੁੱਧ ਦਾ ਫਰਕ ਥੋੜਾ ਬਹੁਤਾ ਪਾਉਂਦੀਆਂ।
ਹਾਂ ਲਓ ਜੀ, 8 ਕਿਲੋ 7 ਕਿਲੋ ਕੋਈ ਸੱਜਣ ਮੰਗਾਉਂਦਾ ਚਾਹੇ ਆਨਲਾਈਨ, ਠੀਕ ਆ ਜੀ, ਇੱਥੇ ਆਣ ਕੇ ਚੋਂਦੇ ਹੋ ਤੇ 8 ਕਿਲੋ ਆ, 22,500 ਦੀ।
ਹਟ। ਹਾਂ, 7 ਕਿਲੋ ਕਰਕੇ ਦੇ ਦਾਂਗੇ। ਹਾਂਜੀ।
ਇੱਧਰ ਇੱਕ ਮੱਝ ਤੁਹਾਨੂੰ ਦਿਖਾ ਦਿੰਦੇ ਆ, ਸੱਜਰ ਤਾਜੀ ਸੂਈ ਹੈ। ਤੇ ਵੀਰ ਕੁਲਦੀਪ ਸਿੰਘ, ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ 20 ਦਿਨ ਹੋ ਗਏ ਸੂਈ ਨੂੰ।
20 ਦਿਨ ਹੋ ਗਏ ਆ, ਠੀਕ ਆ ਜੀ।
ਹਾਂ।
ਬਾਕੀ ਮੱਝ ਚਲੋ ਵੱਡੀ ਆ, ਕੀ ਇਹਦੇ ਥੱਲੇ ਹੁਣ ਦੁੱਧ ਹੈ ਇਸ ਵਕਤ?
10 ਕਿਲੋ ਦੁੱਧ ਤਿਆਰ ਹੋਣ।
10 ਕਿਲੋ।
ਹਾਂ।
ਲਓ ਜੀ, 10 ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ, ਠੀਕ ਆ ਜੀ। ਮਗਰ ਕੀ ਕੱਟੀ?
ਮਗਰ ਕੱਟੀ।
ਮਗਰ ਕੱਟੀ ਆ, ਫੀਮੇਲ ਕਾਫ ਆ,
ਚੋਣ ਓਕੇ ਹੋ ਗਈ, ਭਾਵੇਂ ਨਿਆਣਾ ਬਾਗੇ ਚੋਲੇ, ਇੰਨੀ ਚੋਣ ਪੋਲੀ ਆ।
ਠੀਕ ਆ ਜੀ, ਠੀਕ ਆ।
ਹਾਂ।
ਆਹ ਦੇਖੋ ਵੀ 10 ਕਿਲੋ ਦੁੱਧ, ਦਿਨ ਵੀ 8-10 ਹੀ ਹੋਇਆ ਕਿ ਹੋ ਗਏ 12-15, 20 ਕੁ ਦਿਨ ਹੋ ਗਏ ਆ।
ਹਾਂ, ਥੋੜਾ ਬੜਾ ਮੋਟਾ ਨਹੀਂ ਹੋ ਗਏ, 20 ਦੇ ਲਾਗੇ ਹੋ ਗਏ, 15 ਗਿਆ ਤੇ 20 ਲਾ ਲਏ ਬਈ।
ਲਓ ਜੀ, 20 ਕੁ ਦਿਨ ਮੰਨ ਲਿਓ, ਠੀਕ ਆ ਜੀ।
ਹਾਂਜੀ।
ਅਗਲੇ ਥਣਾਂ ਦਾ ਸਾਈਜ਼ ਤੁਹਾਡੇ ਸਾਹਮਣੇ ਆ।
ਹਾਂ, ਥੋੜਾ ਨਿੱਕਾ ਵਾ, ਪਰ ਪਸਮਾ ਕੇ ਕਰ ਦਿੰਦੀ ਪੂਰਾ।
ਆ ਪਸਮਾ ਕੇ ਕੁਲਦੀਪ ਵਾਲਾ ਕੱਢ ਜਾਂਦੀ ਹੈ, ਠੀਕ ਆ ਜੀ।
ਕਿਲੋ ਗਾੜ ਹੋਊਗੀ।
ਕਿਲੋ ਗਾੜ, ਠੀਕ ਆ ਜੀ।
ਹਾਂ, ਕਿਲੋ ਗਾੜ। ਵੇਖਣ ਵਾਲਾ ਵੀਰ ਭਰਾ ਦਿੰਦੇ ਵੀ ਥਣ ਨਿੱਕੇ ਵੀ ਘੱਟ ਹੁੰਦੀ ਹੈ।
ਆ ਬਿਲਕੁਲ ਥਣਾਂ ਦਾ ਸਾਈਜ਼ ਤੁਹਾਨੂੰ ਦੱਸ ਦਿੱਤਾ।
ਹਾਂਜੀ।
ਬਾਕੀ ਢਾਂਚਾ ਭਾਰਾ ਪੂਰਾ, ਠੀਕ ਆ, ਕਰਮ ਵਾਲੀ ਦਾ ਵਜਨ ਲੋਡ ਪੂਰਾ। ਸਿੰਗ ਛੋਟਾ, ਕੋਈ ਉੱਚਾ ਖੁੱਲਾ ਸਿੰਗ ਨਹੀਂਗਾ, ਸਿੰਗ ਫੱਬਦਾ ਕਰਮ ਵਾਲੀ ਦਾ। ਜੇਕਰ ਵਜਨ ਵੇਟ ਜ਼ਿਆਦਾ, ਸਿੰਗ ਛੋਟਾ ਤੇ ਬਿਲਕੁਲ ਜਿਹੜਾ ਸ਼ੋਅ ਨਹੀਂ ਕਰਦੀ ਵੀ ਜਿਵੇਂ ਸਿੰਗ ਹੁੰਦਾ ਬਿਲਕੁਲ ਸਿਰ ਤੇ, ਠੀਕ ਆ। ਚਵਾਈ ਅਗਲੇ ਪਿਛਲੇ ਦੇ ਬਰਾਬਰ ਬਿਲਕੁਲ।
Okay okay okay.
ਲੈ ਵੀ
ਚਵਾਈ ਤੈਨੂੰ ਮੈਂ ਭਾਵੇਂ ਇਸ ਲਈ ਬਹਿ ਕੇ ਨਿਆਂ ਚੋ ਸਕਦਾ ਇਹਨੂੰ।
ਹਾਂ,
ਹਾਂ, ਇੰਨੀ ਪੋਲੀ ਆ।
ਬਾਕੀ ਭਾਂਡਾ ਭੁੰਡਾ ਚੰਗਾ ਹਨਾ।
ਹਾਂ।
ਲਓ ਵੀ 10 ਕਿਲੋ ਇਹਦੇ ਥੱਲੇ ਕਿਸਾਨ ਵੀਰੋ ਇਸ ਵਕਤ ਦੁੱਧ। ਮਗਰ ਕੱਟੀ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਮਗਰ ਕੱਟੀ ਆ ਫੀਮੇਲ ਕਾਫ।
ਬਾਕੀ ਸੇਵਾ ਹੋਏ ਤੇ ਵੱਧ ਜੂ, ਹੋਰ ਵੱਧ ਜੂਗੀ।
ਹਾਂ ਠੀਕ ਆ।
ਪੱਠੇ ਪੁੱਠੇ ਹੈ ਨਹੀਂ, ਤੈਨੂੰ ਪਤਾ। ਹਾਂ ਹਾਂ ਹਾਂ, ਬੱਚੀ ਆ ਕੱਟੀ ਆ।
ਇਹੋ ਬੱਚਾ ਇਹਦਾ। ਲਓ ਵੀ ਇਹ ਕੱਟੀ ਆ ਮਗਰ, ਕੋਈ 18-20 ਕੁ ਦਿਨਾਂ ਦਾ ਬੱਚਾ। ਹਰੇਕ ਸੱਜਣ ਨੇ ਆਪਦਾ ਤਰ੍ਹਾਂ ਤੁਸੀਂ ਆਈਡੀਆ ਲਾ ਹੀ ਲੈਣਾ। ਇਹ ਮਗਰ ਕੱਟੀ ਆ ਫੀਮੇਲ। ਕੁਲਦੀਪ, ਦੇਣ ਲੈਣ ਕੀ ਕਰਾਂਗੇ? ਹਾਂ ਨਾ
ਦੇ ਲੈਣ ਮੁੱਲ ਤੇ ਭਾਵੇਂ 90 ਕਰ ਲਈਏ।
ਆ
ਹਾਂ ਨਹੀਂ, 85,000 ਦੇ ਦਾਂਗੇ।
85,000 ਦੀ।
ਹਾਂ, 85,000 ਦੇ ਦਾਂਗੇ।
ਠੀਕ ਹੈ ਵੀਰ।
ਹਾਂਜੀ।
ਲਓ ਵੀ 85,000 ਦੀ ਕੁਲਦੀਪ ਆਂਹਦਾ ਵੀ ਦੇ ਦਿਆਂਗੇ ਜੈਸ ਨੂੰ, 90,000 ਮੁੱਲ ਕਰਦਾ।
ਦੁੱਧ ਆਪਣੇ ਆਪ ਭਾਵੇਂ ਦੋ ਟਾਈਮ ਕੋਈ ਚੋਲੇ ਲਾਏ, ਭਾਵੇਂ ਤਿੰਨ ਟਾਈਮ, ਭਾਵੇਂ ਆਨਲਾਈਨ ਮੰਗਾ ਲੇ ਕੋਈ।
ਹਾਂ, ਤੇ ਤਸੱਲੀਆਂ ਕਰੇਗੇ।
ਹਾਂ, ਤਸੱਲੀ ਕਰ ਲੇ ਕੋਈ।
ਐਨ ਵੀ ਕੁਲਦੀਪ ਲਾਇਓ ਮਾੜਾ ਜਿਹਾ। ਆਹ ਦੇਖੋ, ਬਾਕੀ ਮੇਰਾ ਭਰਾ ਵੇਖੋ ਜੀ, ਚੱਡਾ ਵੇਖੋ, ਬਹੁਤ ਸੋਹਣਾ ਭਾਂਡਾ ਭੁੰਡਾ। ਬਾਕੀ ਥਣ ਦਾ ਸਾਈਜ਼ ਅਗਲੇ ਦਾ ਪਸਮ ਕੇ ਹੋਰ ਵੀ ਨਿਕਲ ਆਉਂਦਾ। ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ, ਜਿੱਦਾਂ ਮਰਜ਼ੀ ਤਸੱਲੀਆਂ ਕਰ ਕਰ ਲੈ ਕੇ ਜਾਓ, ਠੀਕ ਆ। ਸੋ 85,000 ਦੀ ਆ। ਬਾਕੀ ਮੌਕੇ ਤੇ ਮੇਰਾ ਭਰਾ ਫੋਨ ਕਰੋ, ਜਰੂਰ ਫੋਨ ਕਰਿਆ ਕਰੋ। ਥੋੜਾ ਬਹੁਤਾ ਵਿੱਚੋਂ ਕੋਈ ਗੁੰਜਾਇਸ਼ ਹੁੰਦੀ ਆ ਮੌਕੇ ਤੇ ਮਾਣ ਤਾਣ ਦੀ, ਉਹ ਜਿਹੜੀ ਵਿੱਚੋਂ ਕੱਢ ਦਿੱਤੀ ਜਾਊਗੀ। ਅੱਗੇ ਇੱਕ ਬੜੀ ਪਿਆਰੀ ਚੰਗੀ ਝੋਟੀ ਦਿਖਾਉਣੇ ਆ ਭਰਾਵਾਂ ਨੂੰ। ਕੁੰਡੀ ਚੂਰ ਆ, ਛੋਟੀ ਸਿੰਗੀ ਆ ਤੇ ਅੰਸਰ ਝੋਟੀ ਆ ਕੁਲਦੀਪ।
ਆਂਸਰਾ ਦੋਂਦੀ ਮੂੰਹ ਵਾਲੇ।
ਦੋਂਦ ਦੇ ਚੱਕਣੇ ਸ਼ੁਰੂ ਕੀਤੇ ਆ ਕਿ ਸੱਟੇ ਆ?
ਨਹੀਂ, ਆਹ ਨੇ ਕੀਤੇ ਹਲੇ।
ਵੀ ਹਜੇ ਬਰਾਬਰ ਨਹੀਂ ਕੀਤੇ।
ਹਲੇ ਬਰਾਬਰ ਨਹੀਂ ਕੀਤੇ।
ਠੀਕ ਆ ਜੀ।
ਹਾਂ।
ਵੀ 2.5 ਸਾਲ ਦੇ ਲਗਸਮ ਅੰਦਰ ਬਾਹਰ ਵੀ ਕਹਿ ਸਕਦੇ ਆ।
ਆ ਇੱਥੇ ਆ ਢਾਈਆਂ ਕੁ ਸਾਲਾਂ ਦੀ ਹੈ।
ਠੀਕ ਆ ਜੀ। ਅੱਗੇ ਬਣੀ ਬੁਣੀ ਬੱਤਰ ਆਈ ਹੈ ਕੋਈ?
ਬਰਾਬਰ ਨਹੀਂ, ਹਲੇ ਨਹੀਂ।
ਠੀਕ ਆ ਜੀ।
ਹਾਂ, ਬਾਕੀ ਥਾਂ ਥੂੰ ਤੇ ਬੜਾ ਥਾਂ ਤੇ ਵਧੀਆ ਪਰ ਵਾਲੀ
ਥਣ ਥੁਣ ਵਧੀਆ ਚਾਰੇ ਆ। ਆ ਲੈ, ਆ ਲੈ, ਕੋਈ ਗੱਲ ਨਹੀਂ।
ਡਰਦੀ ਥੋੜੀ ਓਦਾਂ ਹਿਲਦੀ ਨਹੀਂ।
ਆ ਦੇਖ,
ਆਹ ਤਾਂ ਨੋਕ ਵਾਲਾ ਲੱਗਾ।
ਥਣ ਬਹੁਤ ਸਵਾਦੀ ਪੂਰਾ ਕੇ ਪਹਿਲੇ ਸੂਏ ਥਣ ਕਰਮ ਵਾਲੀ ਚੰਗਾ ਕੱਢੂਗੀ ਕਿ।
ਹਾਂ, ਥਾਂ ਤੇ ਬਹੁਤ ਜ਼ਿਆਦਾ ਵਧੀਆ। ਹਾਂ,
ਲੈ ਵੀ ਠੀਕ ਆ। ਸੋ ਥਣ ਚਾਰੇ ਆ, ਠੀਕ ਆ ਜੀ, ਬਿਲਕੁਲ ਉਂਗਲ ਉਂਗਲ ਜਿਹੜਾ ਜਿਹੜਾ ਥਣ ਲੱਗਾ ਕਰਮ ਵਾਲੀ ਨੂੰ। ਪਿੱਠ ਪੁੜੇ ਵਾਲੀ ਸਾਈਡ ਤੋਂ ਤੁਸੀਂ ਵੇਖੋਗੇ ਪਲੀ ਪਲੀਤੀ ਪੂਰੀ ਆ, ਛੋਟੀ ਸਿੰਗੀ ਦੇ ਵਿੱਚ ਆ, ਵਜਨ ਲੋਡ ਪੂਰਾ, ਠੀਕ ਆ।
ਪਰ ਉਹ ਤੇ
ਤੇ ਆਹ ਵੇਖੋ, ਸੋ ਕੋਕੇ ਜੜੇ ਪਏ ਆ, ਬਿਲਕੁਲ ਛੋਟੀ ਸਿੰਗੀ ਆ।
ਸਿੰਗੀ ਸੁੰਗੀ ਬੜੀ ਨਿੱਕੀ ਆ।
ਝੋਟੀ ਬੰਦੇ ਬੱਤਰ ਤੇ ਆ। ਮੇਰਾ ਭਰਾ ਕੋਈ ਵੀ ਲੈ ਜਾਂਦਾ ਤੇ ਆਪਣੀ ਨਿਗਰਾਨੀ ਦੇ ਵਿੱਚ AI ਕਰਵਾ ਸਕਦੇ ਜੇ ਤੁਸੀਂ, ਚਾਹੇ ਮਾਲੀ ਤੋਂ ਲਵਾ ਸਕਦੇ ਜੇ। ਚੰਗੀ ਝੋਟੀ ਆ।
ਬਾਨੂ ਤੇ ਬਾਂਜੂ ਭਾਵੇਂ 10 ਦਿਨਾਂ ਨੂੰ 15 ਨੂੰ ਬਣ ਜੇ।
ਆ ਵਜਨ ਲੋਡ ਬੜਾ ਆ ਲਓ।
ਹਾਂ, ਉਹ ਵੇਖ ਕੀ ਕਰਦੀ ਆ। ਡਰ ਹਾਂ ਤੈਨੂੰ, ਡਰਦੀ ਥੋੜੀ ਹੈ।
ਉਹ ਘਰੋਂ ਫਿਰ ਨਿਕਲੇ ਨਹੀਂ ਨਾ ਹੁੰਦੇ ਪਸ਼ੂ।
ਹਾਂ ਹਾਂ, ਵੇਖ ਕਰਦੀ, ਤੈਨੂੰ ਜ਼ਿਆਦਾ ਹੀ ਡਰ ਆਉਂਦਾ ਤੈਨੂੰ।
ਹਾਂ, ਨਾ ਡਰ, ਨਾ ਡਰ ਕਰਮਾਂ ਵਾਲੀਏ। ਹਾਂ,
ਡਰਦੀ ਉਤਰਾ ਨਹੀਂ ਆਦੀ ਕੋਈ ਉਹਦਾ, ਜਿੱਥੇ ਮਰਜ਼ੀ ਹੱਥ ਲਾਈਏ ਕੁਛ ਨਹੀਂ।
ਆਹ ਦੇਖੋ, ਠੀਕ ਹੈ। ਸੋ ਚਾਰੇ ਥਣ ਮੇਰਾ ਭਰਾਵੋ, ਥਣ ਬਹੁਤ ਵਧੀਆ ਲੱਗਾ ਕਰਮਾਂ ਵਾਲੀ ਨੂੰ, ਠੀਕ ਹੈ ਜੀ। ਲੰਬਾ ਥਣ ਆ ਪੂਰਾ, ਸੋ ਸੋਹਣਾ ਥਣ ਬਣਾਊਗੀ ਪਹਿਲੇ ਸੂਏ ਦੇ ਵਿੱਚ। ਸੋਹਣਾ ਪਿੱਠ ਪੁੜਾ, ਬਾਕੀ ਉੱਤੋਂ ਵੀ ਤੁਹਾਨੂੰ ਪ੍ਰੋਪਰ ਦਿਖਾ ਦਿੱਤੀ ਹੈ। ਪਿੰਡੇ ਦੀ ਵੀ ਪੂਰੀ ਰਾਜੀ ਆ, ਚੌੜਾ ਪਿੱਠ ਪੁੜਾ। ਕੁਲਦੀਪ, ਕੀ ਮੁੱਲ ਕੀ ਡਿਮਾਂਡ ਰਹੂਗੀ ਇੱਕ ਕੱਟੀ ਦੀ?
ਬੋਲਦੇ ਸੰਧੂ ਸਾਹਿਬ ਭਾਵੇਂ ਉਹਨਾਂ ਮਰਜ਼ੀ ਕਰ ਲਈ, ਚੱਲ 42 ਕਰ ਲਈਏ।
ਹਾਂ, 38,000 ਦੀ।
ਹਾਂ ਨਹੀਂ, 38,000 ਦੇਵਾਂਗੇ। ਹਾਂ, 38,000 ਦੀ।
ਲਓ ਜੀ, 38,000 ਦੀ ਇਹ ਭਰਾਵੋ ਤੁਹਾਨੂੰ ਯੈਸ ਨੋ ਮਿਲ ਜੂਗੀ। ਝੋਟੀ ਚੰਗੀ ਆ,
ਝੋਟ ਤੇ ਜਾਂਦਾ ਬਾਜੇ ਭਾਵੇਂ ਲੱਖੋਂ ਬਾਹਰ ਮੁੜ ਕੇ ਜਿੱਥੇ ਮਰਜ਼ੀ ਵੇਚ ਲਈਏ।
ਨਹੀਂ ਜਿੱਥੇ ਮਰਜ਼ੀ ਵੇਚ ਲੈ ਕੋਈ।
ਹਾਂ
ਹਾਂ, ਨਹੀਂ ਚੰਗੀ ਆ ਝੋਟੀ, ਸੁਥਰੀ ਆ। ਅੱਗੇ ਕੁਲਦੀਪ ਇੱਕ ਆਪਣੇ ਕੋਲ ਆ ਕੱਟੀ ਆ ਗਈ ਵੀਰ, ਤੇ ਇਹਦਾ ਮੁੱਲ ਕਿੰਨਾ ਦੱਸਿਆ?
ਆਹ ਇਹ 38,000, ਦੋ ਘੱਟ 40।
38,000, ਦੋ ਘੱਟ 40 ਆ।
ਹਾਂਜੀ, ਬਣਾਉਣੀ ਇਹ ਹੋਊ 8-9 ਮਹੀਨਿਆਂ ਦੀ।
ਅੱਗੇ ਆਹ ਕੱਟੀ ਕਿੰਨੀ ਉਮਰ ਦੇ ਵਿੱਚ ਆ? 8-9 ਮਹੀਨਿਆਂ ਦੀ ਆ।
ਹਾਂ, ਥਣ ਥੁਣ ਇਹਦਾ ਵੀ ਚੰਗਾ।
ਥਣ ਤੁਹਾਨੂੰ ਚਾਰੇ ਆ। ਲੈ ਵੀ ਲਓ ਜੀ, ਚਾਰੇ ਥਾਣਾ, ਠੀਕ ਆ ਜੀ। 8-9 ਕੁ ਮਹੀਨਿਆਂ ਦੀ ਕੱਟੀ ਅੱਗੇ ਦਿਖਾ ਰਹੇ ਆ ਭਰਾਵਾਂ ਨੂੰ। ਮਾੜੀ ਬਾਹਰ ਕੱਢ ਕੇ ਨੇੜਿਓਂ ਕੁਲਦੀਪ ਤੋਰ ਦਿਆ ਜੇ, ਇੱਧਰ ਲੱਗ ਕੇ ਤੋਰ ਕੇ ਦਿਖਾ ਦੇ।
ਆਹ ਲੈ ਫੜੀ। ਆਹ ਵੇ ਡਰਦੀ ਐ। ਇੱਥੋਂ ਐ ਵਿਖਾ ਦੇ।
ਸੋ ਬੱਚਾ ਵੀ ਚੰਗਾ, ਠੀਕ ਆ। ਬਾਕੀ ਸਿੰਗ ਸੁੰਗ ਬਹੁਤ ਸੋਹਣਾ, ਇੱਥੋਂ ਗੁਲਾਈ ਕਰ ਗਈ ਆ, ਛੋਟੀ ਸਿੰਗੀ ਆ।
ਚੱਲ।
ਤੇ ਮੱਥਾ ਮੁੱਥਾ ਬਿਲਕੁਲ ਬਲੈਕ ਆ, ਕੋਈ ਫੁੱਲ ਫਲ ਨਹੀਂਗਾ ਮੱਥੇ ਦੇ ਵਿੱਚ।
ਕੋਈ ਨਹੀਂ, ਇੱਥੋਂ ਐ ਕਰਕੇ ਤੇ ਲੈ।
ਇੱਕ ਰੰਗ ਆ ਬਿਲਕੁਲ। ਤੇ ਮਗਰ ਜਿਹੜੀ ਕੋਈ 3-4 ਇੰਚ ਪੂਛ ਹੀ ਵਾਈਟ ਆ। ਲਓ ਜੀ। ਸੋ ਜਿਹੜੇ ਮੇਰੇ ਫਾਰਮਰ ਭਰਾ, ਠੀਕ ਆ ਜੀ, ਚਾਹੁੰਦੇ ਆ ਵੀ ਤਕਰੀਬਨ ਚਲੋ ਹਮੇਸ਼ਾ ਹੀ ਕੱਟੀਆਂ ਛੋਟੀਆਂ ਤਿਆਰ ਕਰ ਲਾਂਗੇ, ਵੀ 8-7 ਮਹੀਨਿਆਂ ਦੇ ਬੱਚੇ ਚਾਹੀਦੇ ਆ, ਤੇ ਇਹ ਜਿਹੜੀ ਕੱਟੀ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਗਾਂਹ ਕੋਈ ਚੰਗੀ ਸੰਭਾਲ ਕਰ ਲਓ, ਠੀਕ ਆ ਜੀ। ਚਲੋ ਕੱਟੀਆਂ ਤੋਂ ਵੱਡੀਆਂ ਹੁੰਦੀਆਂ, ਠੀਕ ਆ ਜੀ, ਕੱਟੀਆਂ ਤੋਂ ਮੱਝਾਂ ਝੋਟੀਆਂ ਬਣਦੀਆਂ।
ਅਰੇ ਵਾ ਇਹਨੂੰ ਤਿਆਰ ਆਉਣਾ।
ਸੋ ਚੰਗੀ ਕੱਟੀ ਆ, ਬਾਕੀ ਰੇਟ ਇਹਦਾ ਵੀ ਜਾਇਜ਼ ਹੈ।
ਐ ਵੀ ਮੱਝ ਚੰਗੀ ਦੀ ਆ, ਐ ਮੱਝ ਦੀ ਆ ਇਹਦੀ।
ਮੱਝ ਕਿਹੜੀ ਆ? ਅੱਛਾ, ਕੋਈ ਮਾਂ ਮੂੰਹ ਦਾ ਦੁੱਧ ਇਹਦਾ ਆਪਣੇ ਕੋਲ ਹੀ ਚੋਈਏ ਫਿਰ ਆਪਾਂ।
ਹਾਂ, 17।
ਕਿੰਨਾ ਕੁ ਦੁੱਧ ਕੁਲਦੀਪ? 17 ਕਿਲੋ ਆ।
ਹਾਂ,
ਲਓ ਜੀ, 17 ਕਿਲੋ ਇਹਦੀ ਮਦਰ ਦਾ ਦੁੱਧ ਆ, ਜਿਹੜੀ ਤੁਹਾਨੂੰ ਇਹ ਆਪਾਂ ਮੱਝ ਦਿਖਾ ਰਹੇ ਆ, ਇਹ ਇਸੇ ਦੀ ਮਾਂ ਆ, ਠੀਕ ਆ ਜੀ। ਤੇ ਇਹ ਕੱਟੀ ਮੇਰਾ ਭਰਾ ਕੋਈ ਵੀ ਲੈ ਜਾਂਦਾ ਤੇ 17 ਕਿਲੋ ਵਾਲੀ ਮੱਝ ਦੀ ਜਿਹੜੀ ਇਹ ਧੀ ਆ, ਉਹ ਤੁਹਾਨੂੰ ਦਿਖਾਈ ਦਿੱਤੀ ਆ। ਤੇ ਇਹ ਕੁਲਦੀਪ ਕੀ ਮੁੱਲ ਰਹੂਗਾ, ਕਿੰਨੇ ਦੀ ਦਿੱਤੀ ਜਾਊਗੀ?
ਮੁੱਲ ਤੇ ਭਾਵੇਂ 12 ਕਰ ਲਈਏ, 11 ਹੀ ਦੇ ਦਾਂਗੇ।
ਆ 11,000 ਦੀ।
ਹਾਂ, 11,000 ਦੀ।
ਠੀਕ ਆ ਭਰਾ।
ਹਾਂਜੀ,
ਕੋਈ ਜੋੜੀ ਪਾਉਣਾ ਚਾਹੁੰਦਾ ਆਪਣਾ ਸੱਜਣ ਵੀਰ?
ਜੋੜੀ ਪਾਉਣਾ ਜੋੜੀ ਪਾ ਦਾਂਗੇ।
ਤੇ ਵੈਸੇ ਉਹ 38 ਦੀ ਕੀਤੀ ਹੈ, ਇਹ 49,000 ਦਾ ਹੋ ਗਿਆ ਕੰਮ, ਸੌਦਾ 49,000 ਦਾ,
ਆਹੋ 38 ਦੀ। ਹਾਂ, ਤੇ ਜੇ ਜੋੜੀ ਕੋਈ ਲਊ ਤਾਂ 45 ਦੇ ਦਾਂਗੇ।
45,000 ਦੀ। ਲਓ ਵੀ ਜੋੜੀ ਕੋਈ ਭਰਾ ਲੈ ਜਾਊਗਾ, ਵੱਡੀ ਝੋਟੀ ਲੈ ਜਾਊਗਾ ਤੇ ਨਾਲੇ ਕੱਟੀ ਲੈ ਜਾਊਗਾ ਤੇ 49,000 ਬਣਦਾ ਵੈਸੇ।
ਹਾਂ, 45,000 ਦੀ ਜੋੜੀ, 45 ਦੇ ਦਾਂਗੇ।
ਜਿਵੇਂ ਸਿੰਗਲ ਸਿੰਗਲ ਦੀ ਗੱਲ ਕੀਤੀ ਆ ਤੇ ਜੋੜੀ ਪਾ ਲਓਗੇ 45,000 ਦੀ ਆ।
ਲੈ,
ਇੱਧਰ ਇੱਕ ਵੱਛੀ ਦਿਖਾ ਦਿੰਦੇ ਆ, ਇਹ ਵੀ ਤਕਰੀਬਨ ਇਸੇ ਕੱਟੀ ਜਿੱਡੀ ਆ, ਉਮਰ ਅਕੋਰਡਿੰਗ ਕੋਈ ਭਰਾ ਨੋਟ ਕਰ ਲੇ, 9 ਮਹੀਨਿਆਂ ਦੀ ਆ।
ਇਹ ਵੀ 9 ਮਹੀਨਿਆਂ ਦੀ ਆ। ਹਾਂ, ਥਣ ਥੁਣ ਇਹਦੇ ਬੜੇ ਚੰਗੇ ਆ।
ਦੇਖੋ ਆ ਲੈ, ਸੋ ਝੋਲੀ ਝਾਲੀ ਅੱਜ ਤੋਂ ਮੇਰੇ ਭਰਾ ਵੇਖੋ, ਠੀਕ ਆ ਜੀ। ਥਾਣ ਥੁਣ ਬਹੁਤ ਵਧੀਆ ਲੱਗਾ, ਬਾਕੀ ਤੁਹਾਡੇ ਸਾਹਮਣੇ ਆ।
ਕੀ ਕਰਦੀ ਡਰ।
ਵੱਛੀ ਦੀ ਉਮਰ ਇਹਦੀ ਵੀ 8-9 ਮਹੀਨੇ ਆ, ਠੀਕ ਆ।
ਹਾਂ, ਆਏ ਥਣ ਨੂੰ ਵਿਖਾ ਦੇ, ਡਰਦੀ ਹੈ।
ਤੇ ਚੰਗਾ ਥਾਣ ਬਹੁਤ ਸੋਹਣਾ ਪੱਟੂਗੀ ਕਰਮ ਵਾਲੀ ਪਹਿਲੇ ਸੂਬੇ ਚ ਚੰਗੀ।
ਹਾਂ, ਇਹਦੀ ਮਾਂ ਆਪਣੇ ਆਪ ਕੋਲ ਹੀ ਆ।
ਪਰਲੇ ਪਾਸੇ ਆ ਲੈ ਵੀ, ਇਹ ਘਰੋਂ ਵੈਸੇ ਵਪਾਰ ਦਾ ਕੰਮ ਆ।
ਹਾਂ, ਉਹ ਵੀ ਦਿੰਦੀ 18 20 ਕਿਲੋ।
ਤੇ ਇਹ ਜਿਹੜੀ ਦੋਸਤੋ 18-20 ਕਿਲੋ ਵਾਲੀ ਵੈੜ ਜਿਹਦੀ ਇਹ ਵੱਛੀ ਆ, ਇਹ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂ,
ਇਹ ਕੁਲਦੀਪ ਜਿਹੜੇ ਦੋ ਨਗ ਘਰੋਂ ਹੀ ਸੇਲ ਕਰਦਾ ਪਿਆ, ਇੱਕ ਵੱਛੀ, ਇੱਕ ਪਰਲੇ ਬੰਨੇ ਕੱਟੀ। ਤੇ ਇਹ ਵੱਛੀ ਵੀ ਆਪਾਂ ਤੁਹਾਨੂੰ ਪੁੱਛ ਕੇ ਦੱਸ ਦਿਆਂਗੇ ਮੁੱਲ ਕੀ ਆ, ਸਿੰਗਲ ਦਾ ਕੀ ਰੇਟ ਆ। ਜੋੜੀ ਉਹਨਾਂ ਝੋਟੀਆਂ ਚਾਹੇ ਉਹਨਾਂ ਕੱਟੀਆਂ ਦੇ ਨਾਲ ਹੀ ਕਿਸੇ ਭਰਾ ਨੇ ਖਰੀਦਣੀ ਆ ਤੇ ਫਿਰ ਇਹਦਾ ਰੇਟ ਕੀ ਰਹੂਗਾ, ਫਿਰ ਕੀ ਡਿਸਕਾਊਂਟ ਆ, ਉਹ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ।
ਅਰੇ ਲੈ,
ਸੋ 8 ਮਹੀਨਿਆਂ ਦੀ, ਹਾਂਜੀ
ਤੇ ਜੇ ਸਾਂਭੀ 7-8 ਮਹੀਨੇ ਦੇ ਹੋ ਗਈ ਤਿਆਰ। 7-8 ਮਹੀਨੇ ਸਾਂਭੀ ਗਈ ਤੇ ਹੋ ਜਾਣੀ ਤਿਆਰ।
ਆ ਬਿਲਕੁਲ ਬਿਲਕੁਲ 8 ਮਹੀਨੇ ਚਲੋ ਹੋਏ ਖੜੇ ਆ ਤੇ 8-7 ਮਹੀਨੇ ਹੋਰ ਕਰ ਗਏ, ਵਜਨ ਕੋਈ ਕੁਆਂਟਲ, ਸਵਾ ਕੁਆਂਟਲ, 1.5 ਕੁਆਂਟਲ ਹੋ ਗਿਆ ਹੋਰ, ਤੇ AI ਦੇ ਕਾਬਲ ਆ।
ਹਾਂ ਹਾਂ ਹਾਂ,
ਕਰੋ ਚੈੱਕ, ਠੀਕ ਆ ਜੀ। ਸੋ ਵੱਛੀ ਇਹ ਵੀ ਚੰਗੀ, 8 ਮਹੀਨਿਆਂ ਦੀ ਆ, ਮਾਂ ਕੋਈ 18 20 ਕਿਲੋ ਵਾਲੀ। ਤੇ ਕੁਲਦੀਪ, ਕੀ ਰੇਟ, ਕਿੰਨੇ ਦੀ ਦੇਣੀ ਹੈ?
ਰੇਟ ਤੇ ਭਾਵੇਂ 10 ਕਰ ਲਈਏ ਦਾ, 8000 ਦੇ ਦਾਂਗੇ।
ਹਾਂ, 8000 ਦੀ।
8000 ਦੀ।
ਠੀਕ ਹੈ ਭਰਾ।
ਤੇ ਜੇ ਕੋਈ ਤਿੰਨੇ ਲਊ ਫਿਰ 50 ਦੀਆਂ ਤਿੰਨੇ।
ਆ ਉਤਰਾ 57,000 ਦੀਆਂ ਬਣ ਗਈਆਂ ਫਿਰ।
ਆਹੋ, ਉਦਾਂ ਵੱਧ ਬਣਦੀਆਂ।
ਹਨਾ, 49,000 ਦੀ ਇਹ ਬਣ ਗਈ ਜੋੜੀ ਪਹਿਲਾਂ ਵਾਲੀ।
ਹਾਂਜੀ।
ਤੇ ਆਹ ਕਰਮਾਂ ਵਾਲੀ 8000 ਪਾ ਕੇ ਵਿੱਚ ਹੋ ਗਿਆ 57।
ਹਾਂਜੀ।
ਆ 57,000, ਜੇਕਰ ਤਿੰਨਾਂ ਦਾ ਕੋਈ ਸੌਦਾ ਮਾਰ ਲੇ, ਤੇਰਾ ਇਰਾਦਾ ਵੀ 50,000 ਦੀ ਦੇ ਦਈਏ।
ਫਿਰ 50 ਦੇ ਤਿੰਨੇ ਦੇ ਦਾਂਗੇ।
ਲਓ ਵੀ ਫਿਰ 50,000 ਦਾ ਹੀ ਤੁਹਾਨੂੰ ਸਾਰਾ ਪੁੱਠਾ ਮਿਲ ਜਾਣਾ।
ਹਾਂਜੀ।
ਤੇ ਆਹ ਫੇਸ ਕੁਆਲਿਟੀ ਆ, ਬੂਥੀ ਬਾਥੀ ਮੇਰਾ ਭਰਾ ਨਿਗਾਹ ਦੇ ਵਿੱਚੋਂ ਕੱਢ ਲਓ। ਫੇਸ ਕੁਆਲਿਟੀ ਆ, ਵੱਛੀ ਚੰਗੀ ਆ। ਚਲੋ ਕਿਸੇ ਭਰਾ ਨੇ 50,000 ਦੇ ਵਿੱਚ ਅੱਜ ਤਿੰਨੇ ਕੋਈ ਡੰਗਰ ਲੈ ਗਿਆ ਤੇ ਕੱਲ ਨੂੰ ਕੋਈ ਸਾਲ ਸਾਲ ਸਾਂਭ ਕੇ ਮੇਰੇ ਭਰਾਵੋ ਮੁੱਲ ਜ਼ਰੂਰ ਪਸ਼ੂ ਮੋੜਦੇ ਆ। ਵਾਧੇ ਵਾਲਾ ਕੰਮ ਆ, ਕੋਈ ਘਾਟੇ ਵਾਲਾ ਨਹੀਂ।
ਆਹ ਝੋਟੀ ਭਾ ਜਾਂਦੀ ਬਣ ਜੇ, ਆਹ ਜਾਂਦੀ ਬਣ ਜੂਗੀ।
ਹਾਂਜੀ, ਆ ਜਾਂਦਿਆਂ ਜਾਂਦਿਆਂ ਕੇ ਜਾਂਦਿਆਂ ਜਾਂਦਿਆਂ ਕੋਈ ਖੇਚਲ ਕਰ ਲਈ ਤੇ ਬਣੀ ਖਲੋਤੀ ਕਰਮਾਂ ਵਾਲੀ।
ਹਾਂ, ਇਹ ਬਣਨ ਵਾਲੀ ਹੁਣ। ਹਾਂ
ਲੈ ਜੀ ਲੈ, ਥਣ ਵੈਸੇ ਚਲੋ ਤਿੰਨੇ ਛੋਟੇ ਨਗਾਂ ਦੇ ਚੰਗੇ ਆ।
ਥਣ ਵੇਖ ਵਧੀਆ ਤੇ ਬਹੁਤ ਚੰਗੀ ਆ। ਹਾਂ ਹਾਂ ਹਾਂ
ਲਓ ਵੀ ਇਹ ਭਰਾਵੋ ਅੱਜ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ ਕੁਲਦੀਪ ਵੀਰ ਦੇ ਘਰੋਂ। ਪੰਜ ਨਗ ਸੀਗੇ ਦੁਧਾਰੂ ਪਸ਼ੂ ਜਿਹੜੇ ਹੁਣ ਇਸ ਵਕਤ ਦੁੱਧ ਤੇ ਚੱਲਣ ਡਏ ਆ, ਉਹ ਤੁਹਾਨੂੰ ਆਪਾਂ ਦਿਖਾ ਦਿੱਤੇ ਆ। ਇਹ ਦੋਵੇਂ ਨਗ, ਮੱਝ ਵੀ ਚੰਗੀ ਹੈ ਜਿਹਦੇ ਥੱਲੇ ਇਸ ਵਕਤ 10 ਕਿਲੋ ਦੁੱਧ, ਮਗਰ ਕੱਟੀ। ਇਹ ਵਹਿੜ ਦਿਖਾਤੀ ਹੈ ਤੁਹਾਨੂੰ 22,500 ਦੀ।
ਹਾਂ, 22,500 ਦੀ।
ਚੱਕੋ ਵੀ।
ਹਾਂਜੀ।
ਕੁਲਦੀਪ, ਇੱਕ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ ਵੀਰ।
ਨੰਬਰ ਨਾਮ ਹੈ ਕੁਲਦੀਪ ਸਿੰਘ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ।
ਤੇ ਨੰਬਰ ਫਿਰ ਕੁਲਦੀਪ?
9465133237।
ਠੀਕ ਹੈ ਜੀ।
ਹਾਂਜੀ।
ਲਓ ਵੀ ਇਹ ਨੰਬਰ ਆ ਭਰਾਵੋ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਅੱਜ ਫਿਲਹਾਲ ਇਹ ਆਪਾਂ ਤੁਹਾਨੂੰ ਨਗ ਦਿਖਾਉਣੇ ਸੀਗੇ, ਬਾਕੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਪਹੁੰਚ ਸਕੇ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਹਰਬਾਨੀ।